ਗੱਲ ਨਹੀਂ ਆ ਵੀਡੀਓ ਪੂਰੀ ਨਹੀਂ ਪੂਰੀ ਗੱਲਬਾਤ ਬਣਦੀ ਵੀਡੀਓ ਚ ਦੇਖੀ ਐ ਬਸ ਆ ਵੇਖੋ ਕਿਹੜਾ ਰਜਨੀਕਾਂਤ ਬਣਿਆ ਹੁੰਦਾ ਸਰਵਾਲੇ ਦੇ ਨਾਲ ਘੇਰ ਗੱਡੀ ਘੇਰ ਘਰ ਘਰ ਵੱਡਾ ਥਲਾਈਵਾ ਏਹੀ ਬਣਾ ਤਾ ਬੈੱਡ ਲਾਈ ਜਨਾਬ ਜਾਣਦੇ ਹੋ ਐਮਰਜੈਂਸੀ ਐ ਐਮਰਜੈਂਸੀ ਤੇ ਵਾਹ ਮਰੀਜ਼ ਲੱਦੇ ਆ ਚਲੋ ਸਾਹ ਕੋ ਸਾਸਰੀ ਕਾਲ ਜਨਾਬ ਉਹ ਸਾਸਰੀ ਕਾਲ ਤਾਂ ਠੀਕ ਆ ਆ ਜੁਗਾਰ じゃ ਕੀ ਬਣਾਈ ਫਿਰਦੇ ਹੋ ਵਿਚ ਰੱਖਿਆ ਸੰਗਾਸਣ ਲਾਤੇ ਲਾਤ ਰਾ ਕੇ ਬੜਾ ਬਹਾਦਰ ਸ਼ਾ ਜਫਰ ਬਣਾ ਬੈਠਾ ਹੈ ਜਨਾਬ ਮੁੰਡੇ ਦਾ ਨਾ ਫਰਿਜਾਂ ਕੂਲਰਾਂ ਦਾ ਕੰਮ ਆ ਤੇ ਉਹਦੇ ਲਈ ਬਣਾਈ ਆ ਲੈ ਫਰਿਜਾਂ ਕੂਲਰਾਂ ਦਾ ਕੰਮ ਆ ਤਾਂ ਫਿਰ ਇਤਰਾ ਲੰਡੀ ਕਰੀ ਫਿਰੋਗੇ ਇਹਨੂੰ ਕਾਗਜ਼ਾ ਕਿਤੇ ਟੋਕੋ ਇਹਦੇ ਨਹੀਂ ਜਨਾਬ ਕਾਗਜ਼ ਤੇ ਨਹੀਂਗੇ ਓ ਬੱਲੇ ਕਾਗਜ਼ ਵੀ ਨਹੀਂ ਪਹਿਲਾਂ ਟੈਣਕਾ ਲਾ ਵੱਡਾ ਚੰਕੀ ਪਾਂਡੇ ਮੇਜਰਾਏ ਚਲਾਨ ਠੋਕਣਾ ਦਾ ਵੱਡਾ ਸਾਰਾ ਗੱਡੀ ਜ਼ਿੰਦਗੀ ਭਰ ਲਈ ਪਾਉਣ ਕਰ ਇਹਨਾਂ ਨੂੰ ਸੁੱਟ ਅੰਦਰ ਪਤਾ ਲੱਗ ਜਾ ਇਹਨਾਂ ਨੂੰ ਕਿਵੇਂ ਬਰੂਲਾ ਬਣਾਈ ਫਿਰਦੇ ਆ ਗੱਡੀ ਨੂੰ ਨਿਕਲ ਹੁਣ ਚਲੋ ਚੱਲ ਆਹ ਦੇਖਿਓ ਉਹ ਕੇਵਲ ਖੂਨ ਦਾ ਗੱਡੀ ਕਰ ਸਾਈਡ ਤੇ ਉਹ ਸਕੂਟਰੀ ਕਰ ਸਾਈਡ ਤੇ ਤੱਕ ਦੇਖਿਓ ਪੰਜਾ ਤੈਨੂੰ ਕਿਹਾ ਸੀ ਨਾ ਰਕਸ਼ੇ ਤੇ ਜਾ ਕੇ ਸਮਾਨ ਲਾਇਆ ਮੇਰੀ ਗੱਡੀ ਬੌਂਡ ਕਰਾ ਕੇ ਰਹਾਤੀ ਓ ਕਿਤੇ ਨਹੀਂ ਬੌਂਡ ਹੁੰਦੀ ਤੇਰੀ ਗੱਡੀ ਕਰਦਾ ਕੋਈ ਹੱਲ ਉਹ ਲਾਹ ਕੋਈ ਸਕੀਮ ਜਿੱਦਾ ਕਮੇਟੀ ਵਾਲਿਆਂ ਦੇ ਲਈ ਹੈ ਸਕੀਮ ਤੇ ਮੇਰੇ ਦਿਮਾਗ ਚ ਆ ਗਈ ਆ ਇੱਕ ਤੀਰ ਨਾਲ ਦੋ ਨਿਸ਼ਾਨੇ ਲੱਗਣਗੇ ਮੈਂ ਤੈਨੂੰ ਕਰਦਾ ਫੋਨ ਤੂੰ ਜਾ ਕੇ ਨਾ ਮੇਰੀ ਗੱਲ ਐਸਾ ਚ ਨਾ ਕਰੀਂ ਐ ਬੌਂਡਰ ਬਿਲਕੁਲ ਰਿਕਸ ਨਹੀਂ ਲੈਨੇ ਕਾ ਹਾਂ ਉਹ ਸਰ ਮੀਆਂ ਸਿੰਘ ਵਾਲੇ ਦੀ ਕੈਂਚੀਆਂ ਤੇ ਨਕਲ ਆਇਆ ਜੀ ਉਹ ਜਨਾਬ ਗਰਮੀਤ ਸਿੰਘ ਆਰਡਰ ਦੇਉਂਦਾ ਤੁਸੀਂ ਫਿਕਰ ਕਾ ਕਰਦੇ ਹੋ ਮੈਂ ਤਾਂ ਹਵਾ ਮੈਂ ਤਾਂ ਜਨਾਬ ਹਵਾ ਨਹੀਂ ਲੰਗੜ ਦਿੰਦਾ ਬੰਦਾ ਕੀ ਚੀਜ਼ ਆ ਠੀਕ ਆ ਸਰ ਜੈਨ ਸਰ ਅੱਗੇ ਲੱਗਦੀ ਹੈ ਅੱਬੇ ਬਜਾਏਗਾ ਨਾ ਬਿੜੂ ਹਲੋ ਬਿੱਲੂ ਬਗੇਲਾ ਬੋਲਦਾ ਕਿਹੜਾ ਬਗੇਲਾ ਕੰਮ ਦੱਸ ਇਹਨਾਂ ਨੇ ਆਪਣੀ ਪੂਰੀ ਲਾਗਤ ਬਾਜੀ ਆ ਸ਼ਾਇਦ ਇਹਨਾਂ ਨੂੰ ਪਤਾ ਹੀ ਨਹੀਂ ਆ ਇਹ ਬੰਦੇ ਰਾਤ ਤੱਕ ਛੁੱਟੇ ਨਹੀਂ ਚਾਹੀਦੇ ਛੱਟਨੇ ਤਾਂ ਮੈਂ ਉਹ ਵੀ ਨਹੀਂ ਮੇਰਾ ਨਾ ਗਰਮੀਤ ਸਿੰਘ ਗਾਡਰ ਆ ਗਾਡਰ ਓ ਤੂੰ ਭਾਵੇਂ ਗਾਡਰ ਹੋਵੇਂ ਭਾਵੇਂ ਬਾਲਾ ਮੈਂ ਬਥੇਰੇ ਤੇਰੇ ਵਰਗੇ ਛੱਤਾਂ 'ਚ ਫਿੱਟ ਕੀਤੇ ਆ ਮੈਂ ਤੇਰੀ ਡਿਊਟੀ ਲਾਉਣਾ ਇਹ ਬੰਦੇ ਰਾਤ ਤੱਕ ਛੁੱਟੇ ਨਹੀਂ ਚਾਹੀਦੇ ਓ ਤੂੰ ਕੌਣ ਹੋ ਨਾ ਮੇਰੀ ਡਿਊਟੀ ਲਾਉਣ ਵਾਲਾ ਓ ਤੈਨੂੰ ਗੱਲ ਦੀ ਸਮਝ ਨਹੀਂ ਆਉਂਦੀ ਠੇਕੇਦਾਰ ਬਿੱਲੂ ਬਗੇਲਾ ਬੋਲਦਾ ਮੈਂ ਬੰਗਲਾਦੇਸ਼ ਤੱਕ ਤੂਤੀ ਬੋਲਦੀ ਆ ਜੇ ਬੰਦੇ ਰਾਤ ਤੱਕ ਛੁੱਟ ਗਏ ਨਾ 1 ਮਿੰਟ ਤੋਂ ਪਹਿਲਾਂ ਗੁਣੀਆਂ 'ਚ ਕਰ ਦੇਖੋ ਫਿਰ ਲਾਈ ਜਾਣਾ ਬਾਈ ਨੇ ਸਕੀਮ ਚਲੋ ਚਲੋ ਤੋ ਨਿਕਲੋ ਬਘੇਲੇ ਦੀ ਖੈਰ ਨੂੰ ਹੁਣ ਬਿੱਲੂ ਭਗੇਲੇ ਨਾਲ ਲੱਭਣਗੇ ਦੇਖਿਓ ਹੁਣ ਬਿੱਲੂ ਭਗੇਲੇ ਦੇ ਫਿਰ ਓਏ ਹਲੋ ਇਧਰ ਆ ਉਹ ਨੰਬਰ ਦੇ ਉਹ ਬਘੀਰੇ ਦਾ ਬਘੀਰਾ ਨਹੀਂ ਸਰ ਬਘੇਲਾ ਹੈ ਬਗੇਲਾ ਕੇ ਲਾ ਜੋ ਵੀ ਆ ਨੰਬਰ ਲਿਖਾ ਇੱਥੇ 98569 98569 ਚਲੋ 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 ਆ ਜਨਾਬ ਕੀ ਕਰਨਾ ਐਸ ਨੰਬਰ ਦਾ ਓ ਮੇ ਇਧਰ ਲੈਪਟਾਪ ਲੈਂਦਾ ਤੂੰ ਹਾਂ ਬਾਹਰ ਕੱਢ ਲਾ ਇਹਨੂੰ ਸਕੈਨਿੰਗ ਤੇ ਦੇਖੀਏ ਕਿੱਥੋਂ ਬੋਲਦਾ ਇਹਨੂੰ ਤਾਂ ਪੁੱਤ ਗੁਣੀਆਂ ਚ ਕਰਕੇ ਸਾਹ ਲਵਾਂਗੇ ਹੁਣ ਉਹ ਲੱਗਾ ਕੁਝ ਪਤਾ ਕਿੱਥੇ ਜੇ ਬੋਲਦਾ ਇਹ ਮਿਲਗੀ ਲੋਕੇਸ਼ਨ ਜਨਾਬ ਕਿੱਥੋਂ ਦੀ ਕੋਰ ਸਿੰਘ ਵਾਲਾ ਜਨਾਬ ਕੋਰ ਸਿੰਘ ਵਾਲਾ ਅੱਜ ਕੋਰ ਸਿੰਘ ਵਾਲਾ ਨਹੀਂ ਅੱਜ ਤਾਂ ਗਰਮੀਤ ਸਿੰਘ ਗਾਡਰ ਦਾ ਕਹਿਰ ਸਿੰਘ ਵਾਲਾ ਟੁੱਟੂਗਾ ਤੇ ਜੁੱਲੀ ਬਿਸਤਰਾ ਚੱਕ ਇਹਦੋਂ ਪਹਿਲਾਂ ਕਿਉਂ ਨਿਕਲ ਜੇ ਛੇਤੀ ਕਰ ਛੇਤੀ ਕਰ ਛੇਤੀ ਛੇਤੀ ਠੀਕ ਇਧਰ ਆ ਬਿੱਲੂ ਭਗੇਲਿਆ ਪਾ ਚੱਲ ਲੋਕ ਜਾ ਆ ਗਈ ਤੇ ਲੱਭਣ ਵਾਸਤੇ ਉਹ ਕਿੱਥੇ ਕਿੱਜ ਵਿਖਾਉਂਦਾ ਮੇਜਰਾ ਬਾਹ ਨੇੜੇ ਤੇੜੀ ਹੈ ਜਨਾਬ ਨਹੀਂ ਚਾਜ ਵੀ ਹੁਣ ਹੋਰ ਰਸ ਨਹੀਂ ਤੇ ਆ ਮੈਨੂੰ ਲੱਗਦਾ ਇਹਨਾਂ ਮਸਾਲਾ ਨਹੀਂ ਬਣਾਉਣਾ ਹੁੰਦਾ ਲਓ ਜੀ ਬਿੱਲੂ ਮਸਾਲਾ ਦਾ ਮਸਾਲਾ ਤੇ ਮੇਰਾ ਵੀ ਬਣਾਉਣ ਵਾਲਾ ਪਿਆ ਚਾ ਪੀ ਜਾਂਦਾ ਇਹਨਾਂ ਦਾ ਕਿਸੇ ਦਾ ਪਤਾ ਨਹੀਂ ਜੇ ਜਾਂਦੇ ਤੇ ਮੈਂ ਹੌਟਸਪੌਟ ਕਰਕੇ ਮਸਾਲਾ ਦੇ ਬਣਾਉਂਦਾ ਜਨਾ ਹਾਂ ਜਾਂ ਤਾਂ ਆਕਰ ਹੋ ਸਕਦਾ ਜਾਂ ਆਕਰ ਹੋ ਸਕਦਾ ਫੋਨ ਲਾਓ ਜੀ ਹਾਂ ਕੀ ਦੋ ਕੁ ਨਾ ਆ ਗਿਆ ਹਲੋ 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 ਲੈ ਵੀ ਕਿ ਲੈ ਬੋਣਗੇ ਠੇਕੇ ਦਾ ਹਾਂ ਜੀ ਠੇਕੇ ਦਾ ਲੈ ਬੋ ਦਾ ਦੇਖੀ ਜਾਏਗਾ ਤੂੰ ਦੀ ਬੋਲਦੀ ਆਪਣੀ ਬੰਗਲਾਦੇਸ਼ ਤਾਂ ਤੂੰ ਦੀ ਬੋਲਦੀ ਆਪਣੀ ਤੇ ਜੇ ਕੋ ਤੁਹਾਡੇ ਕਹਨੇ ਚ ਨਾ ਆਵੇ ਫਿਰ ਕੀ ਕਰਦੇ ਹੁੰਦੇ ਆ ਫਿਰ ਮੈਂ ਪਤਾ ਮਿੰਟ ਤੋਂ ਪਹਿਲਾਂ ਗੁਣੀਆਂ ਚ ਕਰ ਦੇਣਾ ਹੁਣ ਚੜਨਗੇ ਇਹਨੂੰ ਠਾਣੇ ਉ ਜਾ ਕੇ ਪਟਾ ਹਲੋ ਮਨੂਲਾ ਦਾ ਗੁਣੀ ਦਾ ਨਾਮ ਸੁਣ ਕੇ ਹੀ ਡਰ ਗਿਆ ਐ ਮੇਰਾ ਅਸੀਂ ਤਾਂ ਬੰਦਾ ਪਤਾਲ ਚੋਂ ਲੱਭ ਲਈਏ ਤੂੰ ਕੀ ਚੀਜ਼ ਆਵੇਂ ਕਿੱਥੇ ਤੱਕ ਤੂੰ ਤੀ ਬੋਲਦੀ ਏ ਤੇਰੀ ਜਨਾਬ ਸਾਡੀ ਗਾੜੀ ਤੂਤੀ ਬੋਲਨੀ ਸਾਡੇ ਦੇ ਕਦੀ ਵਿਆਹ ਤੇ ਨਹੀਂ ਤੂਤੀ ਬੋਲੀ ਤੇ ਇਹ ਕੋ ਤੇਰਾ ਕਹਿਣਾ ਨਾ ਮਨੇ ਬੰਦੇ ਨੂੰ ਕੀ ਕਰਦਾ ਨਾ ਮੈਂ ਤੇ ਆਤੀ ਜੋੜ ਦੇਣਾ ਨਾ ਅਜ ਤਾਂ ਠਾਠੇ ਗਾੜੀ ਜੋੜਨ ਮੈਂ ਜਰਾ ਇਹ ਤਾਂ ਉਹ ਗੱਲ ਹੋਗੀ ਦੀ ਪੱਟਿਆ ਪਹਾੜ ਤੇ ਨਿਕਲੇ ਚੂਹਾ ਕੋਣ ਚੜੂ ਜੋ ਵੀ ਡਰ ਕੋ ਖਾ ਦਿੱਤੀ ਉਹ ਉਸਕੇ ਨੂੰ ਖਿਲਾਉਣੀਆਂ ਕਾਂਢੀਆਂ ਤੇ ਪੰਗੇ ਗਰਮੀ ਸਿੰਘ ਗਾਰਡਨ ਨਾਲ ਹੈ ਕੋਈ ਨਹੀਂ ਪੁੱਤ ਤਿੰਤਾ ਦਮਾਉਨੇ ਬੰਗਲਾਦੇਸ਼ ਦੀ ਪੀਆਰ ਹਮੇਜਰਾ ਸਿੱਟ ਨੂੰ ਗੱਡੀ ਚ ਆਹ ਲਾ ਮਾ ਤੇਰੇ ਪਾਸਪੋਰਟ ਤੇ ਠੱਪਾ ਇਹ ਚੱਲ ਖਤਮ ਬਾਏ ਬਾਏ ਟਾਟਾ ਗੁੱਡ ਬਾਏ ਗਿਆ ਹਾਂਜੀ ਦੋਸਤੋ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਧੰਨਵਾਦ